ਤੇ ਉਹ ਕਹਿੰਦੇ ਵੀ ਨਮੂਨੇ ਦੀ ਸ਼ਿਕਾਇਤ ਹੈ ਇਹਨਾਂ ਨੂੰ। ਕਈਆਂ ਨੇ ਦੋ ਸੌ ਪੀਸ ਰੱਖਿਆ ਹੋਇਆ ਸੀਗਾ, ਕਈਆਂ ਨੇ ਦਸ ਰੱਖੇ ਸੀਗੇ। ਦਿੱਕਤ ਆਈ ਹੈ ਸਾਰੀ ਬਸ ਜਿਹੜੇ ਛੋਟੀ ਉਮਰ ਦੇ ਆ। ਬਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ? ਜਦੋਂ ਦੀ ਆਪਾਂ ਨੇ ਵਾਇਰਸ ਵਾਲੀ ਵੀਡੀਓ ਅਪਲੋਡ ਕਰੀ ਸੀਗੀ ਤੇ ਦੂਜੇ ਦਿਨ ਬਾਈ ਆਪਾਂ ਨੂੰ ਕਈ ਫਾਰਮਰਾਂ ਦੇ ਫੋਨ ਆਏ ਆ। ਉਹਨਾਂ ਨੇ ਕਿਹਾ ਵੀ ਸਾਡੇ ਵੀ farm ਵਿੱਚ ਇਹੀ ਪ੍ਰੋਬਲਮ ਚੱਲ ਰਹੀ ਆ ਤੇ ਸਾਡਾ ਵੀ ਬਾਈ ਕਾਫੀ ਨੁਕਸਾਨ ਹੋ ਗਿਆ ਤੇ ਬੱਚੇ ਮਰ ਰਹੇ ਆ। ਤੇ ਆਪਣੇ ਤਾਂ ਬਾਈ ਹੋ ਗਏ ਸੀਗੇ ਠੀਕ, ਬਿਲਕੁਲ ਓਕੇ ਆ ਰਿਪੋਰਟ। ਘੱਟੋ ਘੱਟ ਬਾਈ ਮੈਨੂੰ ਦਸ ਤੋਂ ਪੰਦਰਾਂ ਫਾਰਮਰਾਂ ਦੇ ਫੋਨ ਆਏ ਆ। ਕਈਆਂ ਨੇ ਦੋ ਸੌ ਪੀਸ ਰੱਖਿਆ ਹੋਇਆ ਸੀਗਾ, ਕਈਆਂ ਨੇ ਦਸ ਰੱਖੇ ਸੀਗੇ। ਕਹਿੰਦੇ ਵੀ ਸਾਡੇ ਵੀ ਇੱਦਾਂ ਹੀ ਮਰ ਰਹੇ ਆ, ਖੂੰਜੇ ਤੇ ਬਈ ਇਕੱਠੇ ਹੋ ਜਾਂਦੇ ਆ, ਦੋ ਘੰਟੇ ਜਾਂ ਘੰਟੇ ਬਾਅਦ ਮਰ ਜਾਂਦੇ ਆ। ਇਹ ਬਾਈ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਵੀ ਇਹ ਪ੍ਰੋਬਲਮ ਜਿਹੜੀ ਹੈਗੀ ਆ ਇਹ ਮੌਸਮ ਕਰਕੇ ਹੋਈ ਸੀਗੀ। ਇਹ ਵਿੱਚ ਨਾ ਨਮੂਨੀਆ ਟਾਈਪ ਹੋ ਗਿਆ। ਅਸੀਂ ਨਾ ਇੱਕ ਜਿਹੜਾ ਬੱਚਾ ਸੀਗਾ ਆਪਣਾ ਮਰਿਆ ਹੋਇਆ ਸੀਗਾ ਤੇ ਉਹਦਾ ਵੀ ਆਪਣੇ ਡਾਕਟਰ ਨੂੰ ਚੈੱਕ ਕਰਵਾਇਆ ਸੀਗਾ। ਚਲੋ ਉਹਨਾਂ ਨੇ ਕੱਟ ਵੱਢ ਕਰਕੇ ਜਦੋਂ ਦੇਖਿਆ ਤੇ ਉਹ ਕਹਿੰਦੇ ਵੀ ਨਮੂਨੇ ਦੀ ਸ਼ਿਕਾਇਤ ਹੈ ਇਹਨਾਂ ਨੂੰ। ਕਈਆਂ ਦੇ ਬਾਈ ਗਲੇ ਵਿੱਚ ਪ੍ਰੋਬਲਮ ਸੀਗੀ, ਰੇਸ਼ਾ ਸੀਗਾ। ਇਲਾਜ ਬਾਈ ਇਹਦਾ ਉਹੀ ਆ, ਨਿਊ ਡੌਕਸ ਪਾਊਡਰ ਪਾਓ ਬਾਈ ਚਾਰ ਪੰਜ ਦਿਨ ਤੇ ਨਾਲ ਪਾਓ ਬਾਈ ਪੈਰਾਸੀਟਾਮੋਲ ਦਿਓ ਨਾਲ ਨਾਲ, ਕਿਉਂਕਿ ਨਾ ਬਾਈ ਨਮੂਨੇ ਵਿੱਚ ਇਹਨਾਂ ਨੂੰ ਨਾਲ ਬੁਖਾਰ ਵੀ ਹੋ ਜਾਂਦਾ, ਪੈਰਾਸੀਟਾਮੋਲ ਵੀ ਜ਼ਰੂਰੀ ਆ। ਬੁਖਾਰ ਵਿੱਚ ਖਾਣਾ ਪੀਣਾ ਬਾਈ ਇਹ ਛੱਡ ਦਿੰਦੇ ਆ ਤੇ ਬਿਮਾਰੀ ਬਾਈ ਫਿਰ ਹੋਰ ਵੱਧ ਜਾਂਦੀ ਆ। ਆਪਣੇ ਦਾ ਬਾਈ ਐਂ ਦੇਖ ਲਓ ਓਕੇ ਹੁਣ ਘੁੰਮ ਰਹੇ ਆ ਤੇ ਛਿਲਕਾ ਆਪਾਂ ਨੇ ਬਾਈ ਚੱਕਿਆ ਹੀ ਹੋਇਆ ਸੀਗਾ ਤੇ ਹਾਲੇ ਤਾਂ ਲੋੜ ਨਹੀਂ ਹੈਗੀ, ਜਦ ਲੋੜ ਹੋ ਗਈ ਆਪਾਂ ਵਿਛਾ ਦਾਂਗੇ। ਆਪਾਂ ਨੇ ਇੱਧਰ ਦਾ ਛਿਲਕਾ ਆਪਾਂ ਨੇ ਨਵਾਂ ਹੀ ਪਾਇਆ ਸੀਗਾ, ਇੱਧਰ ਤਾਂ ਹਾਲੇ ਠੀਕ ਆ ਤੇ ਇੱਧਰ ਆਪਾਂ ਪਾ ਦਾਂਗੇ ਹਾਲੇ ਹੋਰ ਹਵਾ ਲੱਗ ਜਾਵੇ ਥੋੜ੍ਹੀ ਜੀ। ਜਿਹੜੀ ਇਹ ਪ੍ਰੋਬਲਮ ਆਈ ਆ ਚੂਚਿਆਂ ਵਿੱਚ, ਇਹ ਦੋ ਮਹੀਨੇ ਜਿਹੜੇ ਥੱਲੇ ਥੱਲੇ ਆ ਨਾ ਚੂਚੇ, ਉਹਨਾਂ ਵਿੱਚ ਇਹ ਆਈ ਆ ਪ੍ਰੋਬਲਮ। ਤੇ ਜਿੰਨੇ ਵੀ ਮੈਨੂੰ ਫੋਨ ਆਏ ਸੀਗੇ ਉਹਨਾਂ ਨੇ ਇਹੀ ਦੱਸਿਆ ਵੀ ਸਾਡੇ ਕੋਈ ਕਿਸੇ ਦੇ ਚਾਲੀ ਦਿਨ ਦੇ ਹੈਗੇ ਆ, ਕਿਸੇ ਦੇ ਮਹੀਨੇ ਦੇ ਆ। ਆਹ ਦੇਖ ਲਓ ਇਹ ਤਕਰੀਬਨ ਢਾਈ ਕੁ ਮਹੀਨੇ ਦੇ ਆ, ਇਹਨਾਂ ਵਿੱਚ ਕੋਈ ਦਿੱਕਤ ਨਹੀਂ, ਇਹ ਬਿਲਕੁਲ ਸਹੀ ਆ, ਨਾਲੇ ਇਹਨਾਂ ਦੇ ਨਾਲੇ ਆ ਬਿਲਕੁਲ, ਦੇਖ ਲਓ ਕੋਈ ਦਿੱਕਤ ਨਹੀਂ ਆਈ ਇਹਨਾਂ ਵਿੱਚ। ਦਿੱਕਤ ਆਈ ਹੈ ਸਾਰੀ ਬਸ ਜਿਹੜੇ ਛੋਟੀ ਉਮਰ ਦੇ ਆ। ਤੇ ਹੁਣ ਬਾਈ ਆਪਣਾ ਐਂਟੀਬਾਇਓਟਿਕ ਤਾਂ ਆਪਾਂ ਚਲਾ ਨਹੀਂ ਰਹੇ ਹੈਗੇ ਤੇ ਆਪਣਾ ਮਲਟੀ ਵਿਟਾਮਿਨ ਚੱਲ ਰਿਹਾ। ਤੇ ਹੁਣ ਮਲਟੀ ਵਿਟਾਮਿਨ ਤੋਂ ਬਾਅਦ ਫਿਰ ਆਪਾਂ ਬਾਈ ਕੈਲਸ਼ੀਅਮ ਸਟਾਰਟ ਕਰਾਂਗੇ ਇਹਨਾਂ ਦਾ। ਤੇ ਫੀਡ ਤਾਂ ਆਪਣੀ ਬਾਈ ਚੱਲ ਰਹੀ ਹੈ, ਗਰੋਵਰ ਫੀਡ ਚੱਲ ਰਹੀ ਹੈ। ਡਰਿੰਕਰ ਤੇ ਬਾਈ farm ਦੀ ਸਫਾਈ ਰੱਖੋ ਤੇ ਗਿੱਲਾ ਨਾ ਹੋਣ ਦਿਓ ਬਾਈ ਬਿਲਕੁਲ ਵੀ ਥੱਲੇ, ਕਿਉਂਕਿ ਗਿੱਲੇ ਨਾਲ ਬਾਈ ਇਹਨਾਂ ਨੂੰ ਬਿਮਾਰੀ ਪੈਂਦੀ ਆ। ਬਸ ਗਿੱਲਾ ਨਾ ਹੋਣ ਦਿਓ ਕਿਉਂਕਿ ਬਰਸਾਤਾਂ ਦਾ ਬਾਈ ਟਾਈਮ ਚੱਲ ਰਿਹਾ। ਤੇ ਬਾਕੀ ਹੁਣ ਵੀਡੀਓ ਨੂੰ ਕਰਦੇ ਜੀ ਬੰਦ, ਤੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।